ਦੋ ਕੁ ਬਚਨ ਜਿਹੜੇ ਖਾਸ ਤੌਰ ਤੇ ਅੱਜ ਹਿਰਦੇ 'ਚ ਵਸਾਉਣ ਵਾਲੇ ਨੇ। ਵੱਡੀ ਗੱਲ ਇਹ ਹੈ ਵੀ ਸਤਿਗੁਰ ਦਾਤਾ ਦਇਆਲ ਹੈ, ਜਿਸ ਨੂੰ ਦਇਆ ਸਦਾ ਹੋਏ। ਸਤਿਗੁਰੂ ਸਦਾ ਹੀ ਦਇਆਲੂ ਹੈ, ਸਤਿਗੁਰੂ ਸਦਾ ਹੀ ਨਿਰਵੈਰ ਹੈ। ਸਤਿਗੁਰੂ ਦੇ ਨਾਲ ਵੈਰ ਕਮਾਉਣ ਵਾਲਿਆਂ ਦਾ ਹਸ਼ਰ ਜਿਹੜਾ ਹੁੰਦਾ ਉਹ ਸੰਸਾਰ ਦੇ ਸਾਹਮਣੇ ਹੈ, ਪਰ ਸਤਿਗੁਰ ਜਿਹੜਾ ਹੈ ਉਹ ਸਭਨਾਂ ਦਾ ਭਲਾ ਮਨਾਉਂਦਾ, ਉਹਦਾ ਬੁਰਾ ਕਿਵੇਂ ਹੋ ਸਕਦਾ? ਪਰਮਾਤਮਾ ਪਰਮੇਸ਼ਰ ਵੇਖ ਰਿਹਾ ਹੈ। ਅਸੀਂ ਗੁਰੂ ਪ੍ਰਤੀ ਸ਼ਰਧਾ ਰੱਖੀਏ, ਭਰੋਸਾ ਰੱਖੀਏ, ਪ੍ਰੇਮ ਰੱਖੀਏ, ਵਿਸ਼ਵਾਸ ਰੱਖੀਏ ਔਰ ਸਤਿਗੁਰ ਮੇਰਾ, ਜਿਵੇਂ ਮਹਾਰਾਜ ਨੇ ਬਾਣੀ ਚ ਆਖਿਆ ਨਾ ਵੀ ਉਹ ਦਿਆਲੂ ਹੈ, ਕਿਰਪਾਲੂ ਹੈ, ਰਹਿਮਤਾਂ ਦਾ ਦਾਤਾ ਹੈ, ਇਹ ਵਿਸ਼ਵਾਸ ਬਣਾ ਕੇ ਚੱਲਣ ਦੀ ਲੋੜ ਹੈ। ਜਦੋਂ ਆਪਾਂ ਇਸ ਤਰ੍ਹਾਂ ਦਾ ਵਿਸ਼ਵਾਸ, ਇਸ ਤਰ੍ਹਾਂ ਦਾ ਭਰੋਸਾ ਗੁਰੂ ਦੇ ਉੱਪਰ ਬਣਾਵਾਂਗੇ, ਪ੍ਰੇਮ ਕਰਾਂਗੇ ਤੇ ਗੁਰੂ ਕਿਰਪਾ ਕਰਨਗੇ। ਪਰ ਜਦੋਂ ਆਪਾਂ ਗੁਰੂ ਦੇ ਨੂੰ ਸਮਰਪਿਤ ਹੋ ਗਏ, ਗੁਰੂ ਨੂੰ ਉਸ ਤਰ੍ਹਾਂ ਪ੍ਰੇਮ ਕਰਨ ਲੱਗ ਪਏ, ਗੁਰੂ ਦੇ ਬਚਨਾਂ ਤੇ ਪਹਿਰਾ ਦਿੱਤਾ, ਫਿਰ ਤੇ ਯਕੀਨਨ ਇਹ ਲੋਕ ਸੁਖੀ ਹੈ ਤੇ ਪਰਲੋਕ ਸੁਹੇਲੇ ਹੋਵਣਗੇ।